ਅਤੇ ਟੀਵੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਇਸ ਵਕਤ ਖਨੌਰੀ ਬਾਰਡਰ ਵਿਖੇ ਮੌਜੂਦ ਆ ਕਾਊਂਟਡਾਊਨ ਸ਼ੁਰੂ ਹੋਣ ਵਾਲਾ 11 ਵਜੇ ਦੀ ਕਾਲ ਹੈ ਕਿਸਾਨ ਜਿਹੜੇ ਹੈਗੇ ਨੇ ਉਹ ਦਿੱਲੀ ਨੂੰ ਕੂਚ ਕਰਦੇਗੇ ਸੋ ਮੇਰੇ ਨਾਲ ਭਾਰਤੀ ਕਿਸਾਨ ਯੂਨੀਤ ਇਕਤਾ ਸਿੱਧੂਪੁਰ ਦੇ ਜਰਨਲ ਸਖਤਰ ਕਾਕਾ ਸਿੰਘ ਕੋਟੜਾ ਜੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕੋਟੜਾ ਸਾਹਿਬ ਕੀ ਰਣਨੀਤੀ ਹੈ ਹੁਣ ਕਿਵੇਂ ਦਾ ਮਾਹੌਲ ਹੈ ਨਹੀਂ ਮਾਹੌਲ ਸ਼ਾਂਤਮਈਆ ਕੋਈ ਮਾਹੌਲ ਨਹੀਂ ਗਾ ਜਿਹੜੀ ਮੰਗਾ ਮੰਨਣ ਲਈ ਅਸੀਂ 13 ਫਰਵਰੀ ਤੋਂ ਲਗਾਤਾਰ ਬੈਠੇ ਆ ਜੀ ਪੜਾ ਹੁੰਦੇ ਨੇ ਜਿਹੜੇ ਸਾਡੀਆਂ ਗੱਲਾਂ ਬਾਤਾਂ ਚਾਰ ਗੇੜ ਦੀਆਂ ਪਹਿਲਾਂ ਹੋਈ ਹੁਣ ਜੇ ਸਰਕਾਰ ਸਾਡੀਆਂ ਮੰਗਾਂ ਲਾਗੂ ਕਰ ਦੇ ਕਿਉਂਕਿ ਸਮਾਂ ਬਹੁਤ ਥੋੜਾ ਹੈ ਚੋਣ ਜਾਬਤਾ ਲੱਗਣ ਵਾਲਾ ਹੈ ਜੇ ਮੰਗਾਂ ਲਾਗੂ ਕਰਾਉਣ ਦਾ ਇਹ ਸਮਾਂ ਸਰਕਾਰ ਲਾਗੂ ਕਰੇ ਬੈਠਣ ਦਾ ਸਮਾਂ ਨਹੀਂ ਹੁਣ ਵੀ ਮੀਟਿੰਗਾਂ ਕਰ ਲਾਂਗੇ ਉਹ ਲਾਨ ਕਰੇ ਜੇ ਲਾਗੂ ਕਰਕੇ ਪੀਸੀ ਕਰਦੇ ਜਿਵੇਂ ਰਾਤ ਸਾਡੇ ਆਗੂਆਂ ਨਾਲ ਗੱਲਬਾਤ ਚੱਲੀ ਹੈ ਕਿ ਅਸੀਂ ਗੱਲ ਕਰਨ ਲਈ ਤਿਆਰ ਆ ਅਸੀਂ ਜਿਹੜੀਆਂ ਸ਼ਰਤਾਂ ਹਟਾਉਣ ਲਈ ਤਿਆਰ ਆ ਜਿਹੜੀ ਪ੍ਰੋਪੋਜ਼ਲ ਆਪਾਂ ਰੱਦ ਕੀਤੀ ਆ ਉਹ ਪ੍ਰੋਪੋਜ਼ਲ ਦੇ ਵਿੱਚ ਅਸੀਂ ਵੀ ਹੋਰ ਵਾਅਦਾ ਕਰ ਲਾਂਗੇ ਜਿਹੜਾ ਆਪਾਂ ਨੂੰ ਐਮਸੀ ਮਿਲਦੀ ਹੈ ਜੀ ਤਾਂ ਉਹ ਤੇ ਜਿਹੜੀ ਹੈਗੀ ਆ ਵੀ 5-7 ਦਾ ਅਸੀਂ ਫਾਸਲਾ ਹੋਰ ਪਾਵਾਂਗੇ ਜਿਉਂ ਪਾ ਕੇ ਗਰੰਟੀ ਦਾ ਕਾਨੂੰਨ ਹੀ ਮੰਗ ਰਹੇ ਆ ਸਾਡੇ ਉਧਰੋਂ ਆਗੂਆਂ ਦਾ ਆਇਆ ਕਿ ਆਪਾਂ ਦਿੱਲੀ ਵਧਨ ਲਈ ਜਸਾਂ ਦੇ ਰੂਪ ਚ ਅਸੀਂ ਵਧਾਂਗੇ ਕਿ ਅਸੀਂ ਆਪਾਂ ਇੱਥੋਂ ਵੀ ਜਸਾਂ ਦੇ ਰੂਪ ਚ ਜੀ ਕੇਂਦਰ ਵੱਲੋਂ ਰਾਬਤਾ ਕੰਨ ਕੀਤਾ ਜਾ ਰਿਹਾ ਹੁਣ ਇਸ ਵਕਤ ਹਾਂ ਹੁਣ ਇਸ ਵਕਤ ਆ ਰਿਹਾ ਹੈ ਕਿ ਕਿਸੇ ਵੇਲੇ ਵੀ ਆਪਾਂ ਨੂੰ ਮੈਸੇਜ ਆ ਸਕਦਾ ਜੀ ਤੇ ਆਪਾਂ ਉਹਨਾਂ ਨਾਲ ਡੀ ਕਰਾਂਗੇ ਕਿਉਂਕਿ ਅਸੀਂ ਮੰਗਾ ਮਨਾਉਣ ਆਏ ਆ ਲੜਨ ਨਹੀਂ ਆਏ ਜੇ ਮੰਗਾ ਸਰਕਾਰ ਮੰਨ ਲੈਂਦੀ ਹੈ ਤਾਂ ਠੀਕ ਹੈ ਤਾਂ ਨਹੀਂ ਜਿਹੜੀ ਸਾਡਾ ਦਿੱਤਾ ਹੋਇਆ ਪ੍ਰੋਗਰਾਮ ਹੈ ਇਸ ਨੂੰ ਕੇਂਦਰ ਸਰਕਾਰ ਵੀ ਤੁਸੀਂ ਦਿੱਲੀ ਆ ਸਕਦੇ ਹੋ ਪਰ ਟਰੈਕਟਰ ਟਰਾਲੀਆਂ ਨਹੀਂ ਤੇ ਨਹੀਂ ਆ ਸਕਦੇ ਤੁਸੀਂ ਤੁਸੀਂ ਬਸਾਂ ਚਾਹੋ ਉੱਥੇ ਸ਼ਾਂਤਬੀ ਢੰਗ ਨਾਲੋਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਟਰੈਕਟਰ ਤਾਂ ਇੱਕ ਤਰ੍ਹਾਂ ਦਾ ਕਿਸਾਨ ਦਾ ਪੁੱਤ ਹੈ ਇਹ ਤਾਂ ਬਾਦੂ દિਸ਼ਾ ਬਣਾਇਆ ਹੋਇਆ ਪਰ ਚਾਰਾ ਰਾਹ ਕਿਸਾਨਾਂ ਦਾ ਇਹਨੂੰ ਪੁੱਤ ਦਾ ਦਰਜਾ ਦਿੱਤਾ ਹੋਇਆ ਅਸੀਂ ਇਹਨੂੰ ਖੇਤਾਂ ਦਾ ਰਾਜਾ ਕਹਿੰਦੇ ਹਾਂ ਕਿ ਇਸੇ ਟਰੈਟ ਨੇ ਖੇਤੀ ਕਰਕੇ ਭੁੱਖਮਾਰੀ ਤੋਂ ਦੇਸ਼ ਨੂੰ ਬਚਾਇਆ ਤਾ ਇੱਥੇ ਤਾਂ ਕੋਈ ਮਸ਼ੀਨ ਦਾ ਪ੍ਰਬੰਧ ਵੀ ਨਹੀਂ ਹੈਗਾ ਫਿਰ ਕਿਵੇਂ ਬੈਰੀਕੇਡ ਵੱਲ ਕਿਵੇਂ ਕੁਝ ਕਰੋਗੇ ਕੀ ਰਣਨੀਤੀ ਕੀ ਹੋਊਗੀ ਸਾਡਾ ਕੋਈ ਇਹੋ ਜਿਹਾ ਰਣਨੀਤੀ ਹੈ ਹੀ ਨਹੀਂ ਕਿ ਅਸੀਂ ਕੁਝ ਤੋੜਨਾ ਹੈ ਕੁਝ ਕਰਨਾ ਹੈ ਅਸੀਂ ਦਿੱਲੀ ਜਾਣਾ ਹੈ ਜੀ ਸ਼ਾਂਤ ਮੇਟਾ ਸ਼ਾਂਤ ਮੇਟਾ ਦੇ ਨਾਲ ਜਾਵਾਂਗੇ ਹੁਣੇ ਸਾਡੇ ਫਾਰਮਾਂ ਦੇ ਉੱਤੇ ਪੀਸੀ ਕੀਤੀਆਂ ਦੋਨੇ ਆਗੂਆਂ ਨੇ ਜੀ ਤਾਂ ਉਹ ਸਾਨੂੰ ਇਹ ਕਹਿ ਕੇ ਜਸਿਆਂ ਦੇ ਬਣਾ ਕੇ ਅਸੀਂ ਅੱਗੇ ਵਧਾਂਗੇ ਬਿਲਕੁਲ ਠੀਕ ਹੈ ਅਸੀਂ ਮੰਗ ਕੀ ਰਹੇ ਆ ਮੈਂ ਕਹਿੰਦਾ ਵੀ ਸੋਡੇ ਮੀਡੀਆ ਰਹੀ ਮੈਂ ਕਹਿੰਦਾ ਅਸੀਂ ਮੰਗ ਰਹੇ ਹਾਂ ਸਾਨੂੰ ਦਿੱਲੀ ਦੇ ਵਿੱਚ ਬੈਠਣ ਲਈ ਜਗ੍ਹਾ ਦਿੱਤੀ ਜਾਵੇ ਜੀ ਮੰਗਾ ਤਾਂ ਬਾਅਦ ਦੀ ਗੱਲ ਹੈ ਸਾਨੂੰ ਬੈਠੀ ਪਹੁੰਚੀ ਅਸੀਂ ਤਾਂ ਜਿਹੜੀ ਕੋਰਟ ਤੇ ਵੀ ਪਹਿਲਾਂ ਸਾਡੇ ਦੇ ਹੱਕ ਚ ਆਈ ਸੀ ਟਿੱਪਣੀ ਹੁਣ ਥੋੜੀ ਜੀ ਜਿਹੜੀ ਟਿੱਪਣੀ ਆਈ ਹੈ ਸਾਡੇ ਖਿਲਾਫ ਆਈ ਹੈ ਤਾਂ ਇਸ ਗੱਲ ਇਹ ਆਉਣੀ ਚਾਹੀਦੀ ਸੀ ਕਿ ਕਿਸਾਨਾਂ ਦੀਆਂ ਮੰਗਾਂ ਬਿਨਾਂ ਦੇਰੀ ਤੋਂ 5-7 ਦਿਨ ਸਰਕਾਰ ਦੇ ਰਹਿ ਗਏ ਇਹ ਲਾਗੂ ਕਰ ਦੇਣੀਆਂ ਚਾਹੀਦੀਆਂ ਕਿ ਉਹ ਵਾਦਾ ਕੀਤਾ ਹੋਇਆ ਸੋਏ ਸੰ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੇ ਜਰਨਲ ਸਕੱਤਰ ਕਾਕਾ ਸਿੰਘ ਕੋਟੜਾ ਜਿਹੜੇ ਕਹਿੰਦੇ ਕਿ ਸਾਡਾ ਕੋਈ ਵੀ ਤੋੜਪੰਨ ਦਾ ਕੋਈ ਇਰਾਦਾ ਨਹੀਂ ਹੈਗਾ ਜੇਕਰ ਕੇਂਦਰ ਸਾਡੇ ਨਾਲ ਸਹਿਮਤੀ ਜਿਤਾਉਂਦੀ ਹੈ ਤਾਂ ਤਾਂ ਵਧੀਆ ਗੱਲ ਹੈ ਹਾਲਾਂਕਿ ਇਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਬੈਰੀਕੇਡ ਨਹੀਂ ਤੋੜਨ ਦੀ ਸਾਡੀ ਮਨਸ਼ਾ ਹੈਗੀ ਅਸੀਂ ਸ਼ਾਂਤਵੇਂ ਢੰਗ ਨਾਲ ਜਿਹੜਾ ਹੈਗਾ ਅਸੀਂ ਦਿੱਲੀ ਕੁਛ ਕਰਨਾ ਚਾਹੁੰਦੇ ਹਾਂ ਸੋ ਤਸਵੀਰਾਂ ਦੇਖ ਸਕਦੇ ਤੁਸੀਂ ਜਿਹੜੇ ਜਕਾਰਿਆਂ ਨਾਲ ਪੂਰਾ ਖਨੌਰੀ ਬਾਰਡਰ ਇਸ ਵਕਤ ਗੂੰਜ ਰਿਹਾ ਸੋ ਹੋਰ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਾਵਾਂਗੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਰਾ ਜੀ ਸ਼ਰਮਾ ਡੈਲੀ ਪੋਸਟ ਪੰਜਾਬੀ